ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਅੱਜ ਆਪਾਂ ਫੇਰ ਤੁਹਾਡੇ ਨਾਲ ਬਹੁਤ ਹੀ ਪਿਆਰੇ ਜਿਹੇ ਡਿਜ਼ਾਈਨ ਸ਼ੇਅਰ ਕਰ ਰਹੇ ਹਾਂ। ਸੋ ਇਹ ਵੀ ਬਿਲਕੁਲ ਨਿਊ ਡਿਜ਼ਾਈਨ ਹੈ ਜੀ, ਨਿਊ ਕਲਰ ਕੰਬੀਨੇਸ਼ਨ ਤੇ ਬਣੇ ਹੋਏ ਆ। ਤੁਸੀਂ ਕਿਸੇ ਵੀ ਕਲਰ ਕੰਬੀਨੇਸ਼ਨ ਤੇ ਬਣਾ ਸਕਦੇ ਹੋ ਔਰ ਸੇਮ ਵੀ ਬਣਵਾ ਸਕਦੇ ਹੋ। ਅਗਰ ਤੁਸੀਂ ਸੇਮ ਬਣਾਓਗੇ ਤਾਂ ਐਜ਼ it is ਆਪਣੀ ਜਿਹੜੀ ਇਹਦੀ ਗ੍ਰੇਸ ਐਜ਼ it is ਰਹਿੰਦੀ ਹੈਗੀ ਹੈ। ਸੋ ਅਗਰ ਤੁਸੀਂ ਆਪਣੇ ਕਲਰ ਕੰਬੀਨੇਸ਼ਨ ਤੇ ਬਣਾਉਣੇ ਹੋ ਤਾਂ ਸੋ ਉਹਦੇ ਲਈ ਥੋੜ੍ਹਾ ਬਹੁਤ ਇੱਧਰ ਉੱਧਰ ਜਿਵੇਂ ਤੁਸੀਂ ਦੇਖਿਆ ਹੁੰਦਾ ਉਹ ਚੀਜ਼ ਨਹੀਂ ਬਣਦੀ ਹੈਗੀ। ਸੋ ਇਹ ਵੀ ਜਿਹੜਾ ਕਲਰ ਹੈਗਾ ਜੀ ਬਹੁਤ ਹੀ ਪਿਆਰਾ ਹੈਗਾ। ਇਹ ਬਿਲਕੁਲ ਪਿਸਤਾ ਸ਼ੇਡ ਤੁਸੀਂ ਕਹਿ ਸਕਦੇ ਹੋ, ਲਾਈਟ ਪਿਸਤਾ ਸ਼ੇਡ ਹੈਗਾ, ਬਹੁਤ ਹੀ ਸੋਬਰ ਜਿਹਾ ਸ਼ੇਡ ਹੈਗਾ। ਇਹ ਹੈਂਡ ਵਿਦ ਮਸ਼ੀਨ ਐਮਬਰਾਇਡਰੀ ਹੈ ਜੀ ਔਰ ਬਿਲਕੁਲ ਪਾਰਟੀ ਵੇਅਰ ਸੂਟ ਹੈਗਾ। ਅਗਰ ਤੁਸੀਂ ਜ਼ਿਆਦਾ ਹੈਂਡ ਨਹੀਂ ਪਸੰਦ ਕਰਦੇ ਵੀ ਫੁੱਲ ਹੈਵੀ ਸ਼ਰਟ ਹੋਵੇ ਜਾਂ ਮੈਰਿਜ ਟਾਈਮ ਤੁਸੀਂ ਕੁਛ ਵੀ ਬਣਾਉਣਾ ਚਾਹੁੰਦੇ ਹੋ ਸਿੰਪਲ ਸੋਬਰ ਜਿਹਾ, ਤਾਂ ਤੁਸੀਂ ਇਹ ਚੀਜ਼ ਟਰਾਈ ਕਰ ਸਕਦੇ ਹੋ। ਦੇਖੋ ਇਹਦੇ ਵਿੱਚ ਪੂਰਾ ਸਟਾਈਲ ਹੈਗਾ, ਨੀਚੇ ਅਸੀਂ ਕੱਟ ਵਰਕ ਦਿੱਤਾ ਹੋਇਆ, ਇਹ ਬੈਕ ਤੇ ਵੀ ਸੇਮ ਕੱਟ ਵਰਕ ਹੈ ਜੀ, ਇਹ ਦੇਖੋ। ਔਰ ਇਹ ਜਾਰਜਟ ਸਟੱਫ ਤੇ ਬਣਿਆ ਹੋਇਆ, ਸਾਰੇ ਫਰੰਟ ਦੇ ਉੱਪਰ ਆਪਾਂ ਹੈਂਡ ਦਾ ਜਾਲ ਦਿੱਤਾ ਹੋਇਆ ਔਰ ਇਸ ਤਰ੍ਹਾਂ ਪੋਟਲੀ ਦਿੱਤੇ ਹੋਏ ਆ ਔਰ ਬਾਜੂ ਤੇ ਸਿਰਫ ਇਸ ਤਰ੍ਹਾਂ ਦਾ ਆਪਾਂ ਕੱਟ ਵਰਕ ਦਿੱਤਾ ਹੈ। ਸੋ ਇਹ ਮਸ਼ੀਨ ਦਾ, ਇਹ ਹੈਂਡ ਦਾ ਹੈਗਾ ਜੀ। ਔਰ ਇਹਦੇ ਨਾਲ ਜਿਵੇਂ ਆਪਣਾ ਦੁਪੱਟਾ ਹੈਗਾ ਉਹ ਆਪਾਂ ਤੁਹਾਨੂੰ ਦਿਖਾਉਣੇ ਆ। ਬਹੁਤ ਹੀ ਸੋਬਰ ਜਿਹਾ ਸਲੀਕ ਜਿਹਾ ਡਿਜ਼ਾਈਨ ਹੈ ਇਹਦਾ। ਫੋਰ ਸਾਈਡ ਆ ਜਿਹੜਾ ਹੈਵੀ ਕੱਟ ਵਰਕ ਹੈ। ਸੋ ਇਹਦੀ ਪ੍ਰਾਈਸ ਹੈ ਜੀ ਜਿਹੜੀ ਜਿਵੇਂ ਵੀ ਸੂਟ ਬਣਦਾ ਹੈਗਾ ਉਸ ਤਰ੍ਹਾਂ ਦੀ ਪ੍ਰਾਈਸ ਹੋ ਜਾਂਦੀ ਹੈ, ਕਿਉਂਕਿ ਜੇ ਇਹ ਸਿੰਗਲ ਟਾਂਕੇ ਦਾ ਬਣਿਆ ਹੋਇਆ ਕੱਟ ਵਰਕ ਹੈ, ਸੋ ਉਹਦੇ ਨਾਲ ਫੋਰ ਸਾਈਡ ਹੈ ਬਣਿਆ ਹੋਇਆ ਇਸ ਤਰ੍ਹਾਂ ਵਿੱਚ ਸਿੰਗਲ ਟਾਂਕੇ ਦੀ ਹੀ ਐਮਬਰਾਇਡਰੀ ਕੀਤੀ ਹੈ। ਬਹੁਤ ਹੀ ਪਿਆਰਾ ਸੋਬਰ ਸ਼ੇਡ ਦੇ ਕੇ, ਬਹੁਤ ਹੀ ਪਾਰਸੀ ਵਰਕ ਜਿਵੇਂ ਤੁਸੀਂ ਕਹਿ ਸਕਦੇ ਹੋ, ਜਿਵੇਂ ਪਾਰਸੀ ਵਰਕ ਤੁਸੀਂ ਸੁਣਿਆ ਹੋਊਗਾ ਕਿ ਬਿਲਕੁਲ ਜਿਹੜਾ ਬਹੁਤ ਹੀ ਸਫਾਈ ਨਾਲ ਹੁੰਦਾ। ਸੋ ਉਹਦੇ ਵਿੱਚ ਆਪਾਂ ਜਿਵੇਂ ਸਿੱਪੀ ਦੀਆਂ ਲਾਈਨਸ ਹੈ, ਫਲਾਰ ਹੈ, ਇਸ ਤਰ੍ਹਾਂ ਇਸ ਤਰ੍ਹਾਂ ਸਾਰੇ ਦੇ ਵਿੱਚ ਜਿਹੜੀਆਂ ਲਾਈਨਸ ਹੈ ਔਰ ਫਲਾਰ ਹੈ। ਸੋ ਤੁਸੀਂ ਇਹਦੀ ਗ੍ਰੇਸ ਦੇਖ ਸਕਦੇ ਹੋ, ਆਪਣੇ ਇੰਸਟਾ ਦੇ ਉੱਪਰ ਜਾ ਕੇ ਤੁਸੀਂ ਇਹਦੀ ਰੀਲਸ ਵੀ ਦੇਖ ਸਕਦੇ ਹੋ ਕਿ ਵੀਅਰ ਕੀਤਾ ਹੋਇਆ ਕਿਸ ਤਰ੍ਹਾਂ ਲੱਗ ਰਿਹਾ। ਸੋ ਆਪਾਂ ਨਾਲ ਦੀ ਨਾਲ ਉੱਧਰ ਵੀ ਅਪਡੇਟ ਕਰ ਰਹੇ ਹਾਂ। ਸੋ ਇਹ ਵੀ ਸਿੰਗਲ ਟਾਂਕੇ ਦਾ ਬਣਿਆ ਹੋਇਆ ਜੀ। ਜਦੋਂ ਆਪਾਂ ਪ੍ਰਾਈਜ਼ ਪੁੱਛਦੇ ਹੈਗੇ ਹਾਂ, ਸੋ ਉਹਦੇ ਨਾਲ ਫਿਰ ਤੁਹਾਨੂੰ ਲੱਗਦਾ ਕਿ ਇੰਨਾ ਪ੍ਰਾਈਜ਼ ਦਾ ਕਿਵੇਂ ਹੋ ਗਿਆ। ਸੋ ਆਪਾਂ ਇਸ ਤਰ੍ਹਾਂ ਸਿੰਗਲ ਐਮਬਰਾਇਡਰੀ ਕੀਤੀ ਹੋਈ ਹੈ ਇਹਦੇ ਵਿੱਚ, ਇਸ ਤਰ੍ਹਾਂ ਇਸ ਤਰ੍ਹਾਂ। ਸੋ ਫੋਰ ਸਾਈਡ ਕੱਟ ਵਰਕ ਹੈ ਜੀ ਔਰ ਇਸ ਤਰ੍ਹਾਂ ਸਿੰਗਲ ਥ੍ਰੈਡ ਦਾ ਜਿਹੜਾ ਕੰਮ ਹੈਗਾ ਔਰ ਇਹ ਬਹੁਤ ਹੀ ਪਿਆਰਾ ਹੈਗਾ। ਇਹਦੇ ਨਾਲ ਅਗਰ ਤੁਸੀਂ ਬਾਟਮ ਤੇ ਵੀ ਕੱਟ ਵਰਕ ਕਰਵਾਉਣਾ ਚਾਹੁੰਦੇ ਹੋ, ਸੋ ਬਾਟਮ ਤੇ ਵੀ ਸਿੰਗਲ ਕੱਟ ਵਰਕ ਹੈ। ਸੋ ਇਹਦੇ ਨਾਲ ਆ ਜਿਹੜਾ ਇਹ ਬਹੁਤ ਹੀ ਪਿਆਰੀ ਜੀ ਗ੍ਰੇਸ ਆਈ ਹੋਈ ਹੈ ਸੂਟ ਦੇ ਉੱਪਰ। ਦੇਖੋ ਬਿਲਕੁਲ ਅਲੱਗ ਇੱਕ ਸੂਟ ਬਣ ਜਾਂਦਾ, ਕਿਉਂਕਿ ਤੁਸੀਂ ਇਸ ਤਰ੍ਹਾਂ ਦਾ ਅਗਰ ਸਟਾਈਲਿਸ਼ ਸੂਟ ਹੈ ਬਣਾਉਣੇ ਹੋ ਤਾਂ ਇਹ ਦੇਖੋ, ਬਿਲਕੁਲ ਡਿਫਰੈਂਟ ਸਟਾਈਲ ਹੈ ਜੀ, ਜਾਰਜਟ ਦੇ ਉੱਪਰ ਹੈ ਇਹ। ਸੋ ਤੁਸੀਂ ਇਹਦੀ ਰੀਲ ਵੀ ਦੇਖ ਸਕਦੇ ਹੋ ਇੰਸਟਾ ਦੇ, ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦੇ ਦਾਂਗੇ ਤੁਹਾਨੂੰ। ਯੂਨੀਕ ਕ੍ਰੀਏਸ਼ਨ ਬੁਟੀਕ ਦੇ ਨਾਮ ਤੇ ਆਪਣਾ ਪੇਜ ਹੈਗਾ, ਤੁਸੀਂ ਤੇ ਜਾ ਕੇ ਵੀਅਰ ਕੀਤਾ ਹੋਇਆ ਵੀ ਤੁਸੀਂ ਇਹ ਦੇਖ ਸਕਦੇ ਹੋ। ਕਿਸੇ ਵੀ ਕਲਰ ਸ਼ੇਡ ਤੇ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਬਣਾ ਸਕਦੇ ਹੋ ਜੀ, ਕਿਉਂਕਿ ਜਿਹੜਾ ਲਾਈਟ ਸ਼ੇਡ ਤੇ ਹੈ ਹਮੇਸ਼ਾ ਜਿਹੜਾ ਸੂਟ ਹੈ ਜ਼ਿਆਦਾ ਗ੍ਰੇਸ ਦਿੰਦਾ ਹੈਗਾ। ਸੋ ਇਹ ਹੈਗਾ ਜੀ ਸਕਾਈ ਕਲਰ ਦੇ ਉੱਪਰ ਆਰੀ ਵਰਕ ਹੈ, ਲਾਈਨਸ ਜਾਂਦੀਆਂ ਹੈਗੀਆਂ, ਸੋ ਉੱਪਰ ਤੱਕ ਲਾਈਨਸ ਜਾਂਦੀਆਂ। ਬਹੁਤ ਹੀ ਸੋਬਰ ਜਿਹਾ, ਇਹਦੇ ਤੇ ਵੀ ਡਿਫਰੈਂਟ ਜਿਹਾ ਸਟਾਈਲ ਹੈ। ਬਾਜੂ ਇਹਦੇ ਇਸ ਤਰ੍ਹਾਂ ਹੈਵੀ ਹੈ ਜੀ, ਬਾਜੂ ਹੈਵੀ ਹੈ। ਸੋ ਇਹਦੇ ਨਾਲ ਬਾਟਮ ਤੇ ਵੀ ਇਸ ਤਰ੍ਹਾਂ ਦਾ ਵਰਕ ਹੋਇਆ ਹੋਇਆ। ਔਰ ਦੁਪੱਟੇ ਨਾਲ ਆਪਾਂ ਜਿਹੜਾ ਸਕਾਈ ਦੇ ਨਾਲ ਮਸਟਰਡ ਹੈ ਜਿਹੜਾ ਇਹਨੂੰ ਕਲਰ ਦਿੱਤਾ ਹੋਇਆ। ਸੋ ਇਸ ਤਰ੍ਹਾਂ ਇਹਦੀ ਸਾਰੀ ਫਿਨਿਸ਼ਿੰਗ ਹੈ ਜਿਹੜੀ ਬਹੁਤ ਹੀ ਪਿਆਰੀ ਹੈਗੀ ਹੈ। ਓਵਰਆਲ ਲੁੱਕ ਹੈ ਜਿਹੜੀ ਬਹੁਤ ਹੀ ਪਿਆਰੀ ਹੈ। ਆਰੀ ਵਿਦ ਗੋਟੇ ਦਾ ਕੰਮ ਹੈਗਾ। ਜਿਵੇਂ ਆਪਾਂ ਹਰ ਇੱਕ ਸੂਟ ਦੇ ਵਿੱਚ ਕੁਝ ਡਿਫਰੈਂਟ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਸੋ ਇਹਦੇ ਵਿੱਚ ਵੀ ਆਪਾਂ ਡਿਫਰੈਂਟ ਕਰਨ ਦੀ ਕੋਸ਼ਿਸ਼ ਕੀਤੀ ਹੈ। ਸੋ ਬਹੁਤ ਹੀ ਸੋਬਰ ਜਾਂ ਯੂਨੀਕ ਜਿਹਾ ਡਿਜ਼ਾਈਨ ਹੈ ਇਹ। ਇਹ ਦੇਖੋ, ਇਸ ਤਰ੍ਹਾਂ ਫੁੱਲ ਸੂਟ ਹੈਗਾ ਔਰ ਬਹੁਤ ਹੀ ਪਿਆਰਾ। ਇਹ ਵੀ ਤੁਸੀਂ ਟਰਾਈ ਕਰ ਸਕਦੇ ਹੋ ਜੀ। ਨੈਕਸਟ ਸੂਟ ਹੈਗਾ ਬਰਾਊਨ ਸ਼ੇਡ ਦੇ ਉੱਪਰ, ਇਹ ਵੀ ਗੋਟਾ ਵਰਕ ਹੈ ਔਰ ਵਿਦ ਮੁਕੈਸ਼ ਵਰਕ ਹੈ। ਸੋ ਇਹ ਵੀ ਕਰੇਪ ਤੇ ਬਣਿਆ ਹੋਇਆ, ਇਹ ਆਪਣੇ ਕੋਲੇ ਰੈਡੀ ਹੈ, ਤੁਸੀਂ ਐਜ਼ it is ਦਾ ਜਿਹੜਾ ਲੈ ਸਕਦੇ ਹੋ। ਇਹਦਾ ਆਪਾਂ ਦੁਪੱਟਾ ਤੁਹਾਨੂੰ ਜਿਵੇਂ ਵੀ ਤੁਸੀਂ ਚਾਹੋਗੇ ਬਣਾ ਸਕਦੇ ਹੋ, ਕਿਉਂਕਿ ਪਿੰਕ ਔਰ ਗ੍ਰੀਨਿਸ਼ ਹੈ ਜਿਹੜਾ ਇਹਦੇ ਵਿੱਚ ਟੱਚ ਦਿੱਤਾ ਹੋਇਆ ਗੋਟੇ ਦਾ। ਸੋ ਕੰਟਰਾਸਟ ਵੀ ਕਰ ਸਕਦੇ ਹੋ, ਔਰ ਅਗਰ ਤੁਸੀਂ ਨਾਲ ਦਾ ਕਰਕੇ ਇਹਨੂੰ ਆਪਾਂ ਕੰਟਰਾਸਟ ਲੇਸਿਸ ਦੇਵਾਂਗੇ ਤਾਂ ਇਹ ਜ਼ਿਆਦਾ ਪਿਆਰਾ ਲੱਗੇਗਾ। ਇਸ ਤਰ੍ਹਾਂ ਮੁਕੈਸ਼ ਵਿਦ ਗੋਟਾ ਐਮਬਰਾਇਡਰੀ ਕੀਤੀ ਹੋਈ ਹੈ ਜੀ। ਇਹ ਦੇਖੋ, ਇਸ ਤਰ੍ਹਾਂ ਅਸੀਂ ਡਿਫਰੈਂਟ ਡਿਜ਼ਾਈਨਿੰਗ ਹੈ ਜਿਹੜੀ ਥੋੜ੍ਹੀ ਜਿਹੀ ਹਰ ਇੱਕ ਸੂਟ ਤੇ ਦਿੰਦੇ ਹੈਗੇ ਆ। ਕਰੇਪ ਦਾ ਸਟੱਫ ਹੈਗਾ ਜੀ ਔਰ ਇਹਦੀ ਜਿਹੜਾ ਬਾਜੂ ਤੇ ਇਸ ਤਰ੍ਹਾਂ ਦਾ ਵਰਕ ਕੀਤਾ ਹੋਇਆ। ਸੋ ਇਹ ਵੀ ਇੱਕ ਬਹੁਤ ਹੀ ਸਪੈਸ਼ਲ ਜਿਹਾ ਡਿਜ਼ਾਈਨ ਹੈ, ਤੁਸੀਂ ਇਹਨੂੰ ਵੀ ਬਣਾ ਸਕਦੇ ਹੋ। ਸਾਰੇ ਜਿਹੜੇ ਕਲਰ ਆਪਾਂ ਤੁਹਾਨੂੰ ਦਿਖਾਏ ਹੈਗੇ ਆ, ਮਸਟਰਡ ਔਰ ਜਿਵੇਂ ਸਕਾਈ ਹੋ ਗਿਆ ਜਾਂ ਬਰਾਊਨ ਹੈ ਜਾਂ ਪਿਸਤਾ ਸੀ। ਸੋ ਇਹ ਬਹੁਤ ਹੀ ਡਿਫਰੈਂਟ ਜਿਹੇ ਤੇ ਨਿਊ ਜਿਹੜਾ ਪੈਟਰਨ ਹੈਗਾ ਕਲਰਸ ਦਾ, ਸੋ ਉਹਦੇ ਅਕੋਰਡਿੰਗ ਬਣੇ ਹੋਏ ਆ। ਤੁਸੀਂ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ ਜੀ। ਆਪਣਾ ਨੰਬਰ ਸੇਮ ਹੈ, ਆਰਡਰ ਪ੍ਰੋਸੀਜਰ ਸੇਮ ਹੈ, ਕਿਉਂਕਿ ਮੈਨੂੰ ਲੱਗਦਾ ਲਗਭਗ ਸਾਰਿਆਂ ਨੇ ਹੀ ਆਪਾਂ ਨੂੰ ਆਰਡਰ ਕੀਤੇ ਹੋਏ ਆ। ਸੋ ਅਗਰ ਟਾਈਮਿੰਗ ਦੀ ਥੋੜ੍ਹੀ ਬਹੁਤ ਪ੍ਰੋਬਲਮ ਰਹਿੰਦੀ ਹੈ ਤਾਂ ਉਹ ਆਪਾਂ ਜਿਹੜਾ ਸੀਜ਼ਨ ਦੇ ਵਿੱਚ ਜ਼ਰੂਰ ਆਪਣੇ ਹੋ ਜਾਂਦਾ ਕਈ ਵਾਰੀ, ਕਿਉਂਕਿ ਮੌਸਮ ਵੀ ਕੁਛ ਇਸ ਤਰ੍ਹਾਂ ਹੋਣ ਕਰਕੇ। ਸੋ ਆਪਾਂ ਨੈਕਸਟ ਜਿਹੜਾ ਆਰਡਰ ਹੈਗਾ, ਹੁਣ ਅਸੀਂ ਕਾਫੀ ਟਾਈਮ ਹੋ ਗਿਆ ਵੀਡੀਓ ਨਹੀਂ ਪਾ ਰਹੇ ਸੀ, ਸੋ ਇਸੇ ਲਈ ਕਿ ਸਾਰਾ ਕੰਮ ਆ ਜਿਹੜਾ ਆਪਾਂ ਟਾਈਮ ਸਿਰ ਦੇ ਸਕੀਏ, ਔਰ ਨਿਊ ਆਰਡਰ ਆਪਾਂ ਬੰਦ ਕੀਤੇ ਹੋਏ ਸੀ। ਸੋ ਆਪਾਂ ਹੁਣ ਨਵੇਂ ਆਰਡਰ ਸਟਾਰਟ ਕਰਤੇ ਆ ਜੀ। ਜਿੰਨਾ ਟਾਈਮਿੰਗ ਤੁਹਾਨੂੰ ਦੇਵਾਂਗੇ, ਟਾਈਮ ਦੇ ਵਿੱਚ ਵਿੱਚ ਤੁਹਾਡਾ ਆਰਡਰ ਕੰਪਲੀਟ ਕਰਾਂਗੇ। ਸੋ ਇਸੇ ਤਰ੍ਹਾਂ ਜੀ ਆਪਾਂ ਤੁਹਾਡੇ ਨਾਲ ਨਵੀਂ ਨਵੀਂ ਡਿਜ਼ਾਈਨਿੰਗ ਸ਼ੇਅਰ ਕਰਦੇ ਰਵਾਂਗੇ। ਸੋ ਬਣੇ ਰਹੋ ਮੇਰੇ ਚੈਨਲ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.